ਕਈ ਲੋਕ ਸੇਵਾ ਕਰਨਾ ਚਾਹੁੰਦੇ ਆ, ਪਰ ਉਹਨਾਂ ਦੇ ਆਪਣੇ ਹੀ ਘਰਾਂ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਕਿ ਉਹ ਨਹੀਂ ਸੇਵਾ ਕਰ ਸਕਦੇ, ਪਰ ਉਹਨਾਂ ਦੀ ਮਨ ਦੀ ਬੜੀ ਇੱਛਾ ਹੁੰਦੀ ਆ। ਤੇ ਕੀ ਗੱਲ ਉਹਨਾਂ ਤੋਂ ਰੱਬ ਸੇਵਾ ਨਹੀਂ ਲੈਣਾ ਚਾਹੁੰਦਾ? ਕੀ ਇਹਦੇ ਬਾਰੇ ਕੀ ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਕੀ ਕੀ ਕਰਨ ਉਹ ਲੋਕ?
ਜੇਕਰ ਘਰਾਂ ਦੇ ਹਾਲਾਤ ਬਹੁਤ ਜ਼ਿਆਦੇ ਵਿਗੜੇ ਹੋਣ ਜਾਂ ਆਪਣੀ ਆਰਥਿਕਤਾ ਜਿਹੜੀ ਕਾਫੀ ਕਮਜ਼ੋਰ ਹੋਵੇ ਤੇ ਘਰ ਦੇ ਵਿੱਚ ਹਾਲਾਤ ਉਦਾਂ ਦੇ ਆ, ਪਰ ਭਾਵਨਾ ਹੈ ਸੇਵਾ ਕਰਨ ਦੀ, ਭਾਵਨਾ ਸੇਵਾ ਕਰਨ ਦੀ ਹੈ, ਤੇ ਇੱਥੇ ਮਹਾਰਾਜ ਇਹ ਨਹੀਂ ਦੇਖਦਾ ਕਿ ਤੂੰ ਕਿੰਨੇ ਦੀ ਸੇਵਾ ਕੀਤੀ, ਮਹਾਰਾਜ ਇਹ ਦੇਖਦਾ ਕਿ ਇਹ ਸਾਰਾ ਕੁਝ ਭਾਵਨਾ ਤੇ ਟਿਕਿਆ ਹੋਇਆ। ਚੱਲ ਮੰਨ ਲਓ ਕਿ ਆਪਣੇ ਘਰਾਂ ਦੇ ਹਾਲਾਤ ਬਹੁਤ ਜ਼ਿਆਦੇ ਗਰੀਬੀ ਵਾਲੇ ਆ, ਪਰ ਮੰਨ ਲਓ ਵੀ ਤੁਹਾਡੇ ਘਰ ਦੇ ਵਿੱਚ ਦਸ ਦਾਣੇ ਆ ਕਣਕ ਦੇ, ਇਹ ਨਾ ਦੇਖੋ ਕਿ ਦੁਨੀਆ ਕੀ ਕਹਿੰਦੀ ਆ, ਇੱਕ ਦਾਣਾ ਜਾ ਕੇ ਸੇਵਾ 'ਚ ਪਾਓ।
ਹੂੰ।
ਤੁਹਾਡੀ ਤੁਹਾਡੀ ਜੇਬ ਦੇ ਵਿੱਚ ਦਸ ਰੁਪਈਏ ਆ, ਪੰਜਾਹ ਪੈਸੇ, ਇੱਕ ਰੁਪਈਆ, ਜਾਣੀ ਕਿ ਜਿੰਨੇ ਕੁ ਤੁਸੀਂ ਯੋਗ ਆ, ਜੋ ਕੁਛ ਵੀ ਤੁਹਾਡੇ ਕੋਲ ਕੁਛ ਵੀ ਹੈ ਆ, ਉਹਦੇ ਵਿੱਚੋਂ ਜਿੰਨਾ ਕੁ ਹਿੱਸਾ ਤੁਹਾਡੇ ਕੋਲ ਪਾ ਹੁੰਦਾ ਜਾ ਕੇ ਪਾ ਲਓ। ਇਹ ਗੱਲ ਨਾਪਣ ਤੇ, ਤੋਲਣ ਤੇ, ਮਿਣਨ ਤੇ ਨਹੀਂ ਟਿਕੀ ਹੋਈ, ਭਾਵਨਾ ਤੇ ਟਿਕੀ ਹੋਈ ਆ। ਜੇਕਰ ਕਿਸੇ ਦੀ ਭਾਵਨਾ ਸੇਵਾ ਕਰਨ ਦੀ ਨਹੀਂ, ਸ਼ੋਅ ਕਰਨ ਦੀ ਆ ਤੇ ਜਾਂ ਆਪਣੇ ਆਪ ਨੂੰ ਵੱਡਾ ਦਿਖਾਉਂਦੀ ਆ, ਉਹ ਭਾਵੇਂ ਵੀਹ ਵੀਹ ਟਰੱਕ, ਸੌ ਟਰੱਕ ਸੇਵਾ ਦੇ ਕਰ ਲਵੇ, ਉਹ ਕਿਸੇ ਖਾਤੇ 'ਚ ਨਹੀਂ ਪੈਣ ਵਾਲੇ। ਤੇ ਜੇਕਰ ਕਿਸੇ ਬੰਦੇ ਦੀ ਭਾਵਨਾ ਸੇਵਾ ਕਰਨ ਦੀ ਆ, ਪਰ ਉਹਦੇ ਕੋਲ ਹੈ ਨਹੀਂ ਕੁਛ ਇੰਨਾ, ਤਾਂ ਉਹਨੇ ਇੱਕ ਦਾਣਾ ਵੀ ਜਾਂ ਇੱਕ ਰੁਪਈਆ ਵੀ ਜਾ ਕੇ ਸੇਵਾ 'ਚ ਪਾਤਾ ਨਾ, ਉਸ ਬੰਦੇ ਦੀ ਜਿਹੜੀ ਸੇਵਾ ਵਾ ਉਹ ਕਿਤੇ ਟਰੱਕਾਂ ਵਾਲੇ ਤੋਂ ਜਾਂ ਜਿਹਨੇ ਬਹੁਤ ਜ਼ਿਆਦਾ ਲੱਖਾਂ ਕਰੋੜਾਂ ਦੀ ਸੇਵਾ ਕੀਤੀ ਉਹ ਤੋਂ ਵੀ ਜ਼ਿਆਦਾ ਉਹਨੂੰ ਫਲ ਮਿਲਦਾ। ਇਸ ਕਰਕੇ ਦੇਖੋ, ਮੰਨ ਲਓ ਵੀ ਲੱਖਾਂ ਲੋਕ, ਹਾਂ ਇਹ ਕਰੋੜਾਂ ਲੋਕ ਗੱਲ ਸੋਚਦੇ ਆ, ਤੇ ਲੱਖਾਂ ਕਰੋੜਾਂ ਲੋਕ ਇਹ ਗੱਲ ਸੋਚਦੇ ਵੀ ਸਾਡੇ ਤਾਂ ਆਪਣੇ ਹਾਲਾਤ ਬੜੇ ਵਿਗੜੇ ਹੋਏ ਆ, ਤਾਂ ਅਸੀਂ ਸੇਵਾ ਹੀ ਕਰਨੀ। ਹੁਣ ਜੇ ਲੱਖਾਂ ਲੋਕ ਇੱਕ ਇੱਕ ਰੁਪਈਆ ਸੇਵਾ ਕਰਨ ਤਾਂ ਲੱਖਾਂ ਦਾ ਕਿੰਨਾ ਸਮਾਨ ਆ ਸਕਦਾ। ਇਸ ਕਰਕੇ ਕਦੀ ਵੀ ਇਹ ਨਹੀਂ ਮਨ ਚ ਲਿਆਉਣਾ ਕਿ ਮੇਰੇ ਹਾਲਾਤ ਬੜੇ ਵਿਗੜੇ ਜਾਂ ਜਿੰਨੀ ਕੁ ਮੈਂ ਸੇਵਾ ਕਰਨੀ ਉਹਦਾ ਕੀ ਆਉਣਾ। ਇਹ ਸੇਵਾ ਜਿਹੜੀ ਆ ਭਾਵਨਾ ਤੇ ਟਿਕੀ ਹੋਈ ਆ। ਦਿਲੋਂ ਤੁਹਾਡਾ ਜੀ ਕਰਦਾ ਸੇਵਾ ਕਰਨ ਨੂੰ, ਕੋਈ ਗੱਲ ਨਹੀਂ, ਪੈਸੇ ਦੀ ਨਹੀਂ ਸੇਵਾ ਹੁੰਦੀ, ਬਰਤਨ ਮਾਂਜ ਲਓ, ਕੋਈ ਜਿੱਦਾਂ ਦਾ ਹੋਰ ਕੰਮ ਕਰ ਲਓ, ਜਿੱਥੇ ਤੱਕ ਤੁਹਾਡੇ ਕੋਲ ਜਿੰਨਾ ਕੁ ਹੁੰਦਾ ਓਨਾ ਕੁ ਕਰ ਲਓ, ਬਸ ਦਿਲੋਂ ਕਰ ਲਿਆ, ਭਾਵਨਾ ਨਾਲ ਕਰ ਲਿਆ, ਉਹ ਬੜੀ ਵੱਡੀ ਸੇਵਾ ਵਾ। ਮਹਾਰਾਜ ਇਦਾਂ ਨਹੀਂ ਦੇਖਦੇ ਕਿਸੇ ਨੂੰ ਕਿ ਇਹਦੇ ਕੀਤੇ ਦਾ ਕੁਛ ਨਾ ਆਊਗਾ ਜਾਂ ਕਿਸੇ ਦਾ ਆਊਗਾ। ਇਸ ਕਰਕੇ ਉਹ ਬੜਾ ਬੇਅੰਤ ਆ, ਤਾਂ ਹੀ ਉਹਨੂੰ ਕਹਿੰਦੇ ਮਿਹਰਬਾਨ ਤੇ ਦਿਆਲੂ ਬੜਾ। ਹਾਂਜੀ,
ਜਿੱਦਾਂ ਹੁਣ ਕਈ ਲੋਕ ਵੀਡੀਓ ਬਣਾਉਂਦੇ ਆ, ਸੇਵਾ ਕਰਦੇ ਆ, ਵੀਡੀਓ ਬਣਾਉਂਦੇ, ਤੇ ਕਈਆਂ ਨੇ ਮੈਂ ਮੈਸੇਜ ਦੇਖਿਆ ਕਿ ਕਹਿੰਦੇ ਆ ਕਿ ਇੱਕ ਹੱਥ ਸੇਵਾ ਕਰੇ ਤੇ ਦੂਸਰੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਕਿ ਤੁਸੀਂ ਲੋਕ ਦਿਖਾਵਾ ਕਰਦੇ ਹੋ, ਕਿ ਵੀਡੀਓ ਕਿਉਂ ਬਣਾਉਂਦੇ ਹੋ। ਤੇ ਇਹ ਵੀਡੀਓ ਬਣਾਉਣੀ ਚਾਹੀਦੀ ਆ ਸੇਵਾ ਕਰ, ਜੇ ਕੋਈ ਸੇਵਾ ਕਰਦਾ ਕਿ ਨਹੀਂ?
ਜਿਹੜਾ ਤੇ ਬੰਦਾ ਕੋਈ ਚੰਗੇ ਕੰਮ ਕਰਦਾ, ਸਮਾਜ ਲਈ ਕੁਛ ਵਧੀਆ ਕਰਦਾ, ਗੁਰੂ ਦੀ ਵਿਚਾਰ ਕਰਦਾ, ਭਲੇ ਦੇ ਕੰਮ ਕਰਦਾ, ਉਹ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਣੇ ਚਾਹੀਦੇ ਆ। ਉਹ ਇਸ ਕਰਕੇ ਪਹੁੰਚਣੇ ਚਾਹੀਦੇ ਆ ਕਿ ਸਾਨੂੰ ਸੇਧ ਪਾਉਣੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਸਾਂਝ ਪਾਉਣੀ, ਕਿ ਹੋਰ ਭੈਣ ਭਰਾ ਜਿਹੜੇ ਆ ਇਹ ਚੀਜ਼ਾਂ ਨੂੰ ਦੇਖ ਕੇ ਆਪਣੇ ਜੀਵਨ ਨੂੰ ਥੋੜਾ ਬਦਲਦੇ ਆ ਕਿ ਅਸੀਂ ਵੀ ਜਾ ਕੇ ਕਿਸੇ ਦੀ ਸੇਵਾ ਕਰੀਏ, ਭਲਾ ਕਰੀਏ, ਪੁੰਨ ਕਰੀਏ, ਦਾਨ ਕਰੀਏ। ਸਾਂਝ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਜਿਹੜਾ ਕਵਲੇ ਕਵਲੇ ਬਹੁਤ ਤੁਰੇ ਫਿਰਦੇ ਆ, ਪਰ ਫੇਰ ਗੱਲ ਇੱਥੇ ਭਾਵਨਾ ਤੇ ਆਉਂਦੀ ਆ ਕਿ ਕੱਲੀ ਇਹ ਨਹੀਂ ਕਿ ਮੈਂ ਸੇਵਾ ਕਰਨ ਜਾਣਾ ਹੀ ਤਾਂ ਆਵਾਂ ਕਿ ਤਾਂ ਕਿਉਂਕਿ ਮੈਂ ਵੀਡੀਓ ਪਾ ਕੇ ਤਾਂ ਆਪਣੇ ਆਪ ਨੂੰ ਫੇਮਸ ਕਰਨਾ, ਠੀਕ ਆ ਨੀ। ਸੇਵਾ ਦਿਲੋਂ ਕਰੋ, ਦੁਨੀਆ ਦੇ ਨਾਲ ਸ਼ੇਅਰ ਕਰੋ, ਦੁਨੀਆ ਨੂੰ ਪਤਾ ਲੱਗੇ। ਤੇ ਪਰ ਇਹ ਨਹੀਂ ਵੀ ਗੱਲ ਉਹ ਆ ਕਿ ਆਪਣੀ ਦਿਲੋਂ ਭਾਵਨਾ ਜਿਹੜੀ ਤੁਹਾਡੀ ਉਹ ਵੀ ਸੇਵਾ ਕਰਨ ਦੀ ਹੋਣੀ ਚਾਹੀਦੀ ਆ। ਕਿਉਂਕਿ ਮਹਾਰਾਜ ਕਹਿੰਦੇ ਕਿ ਜਿਹੜੇ ਬੁਰੇ ਕੰਮ ਕਰਦਾ ਨਾ ਉਹਨਾਂ ਨੂੰ ਲੁਕੋ ਕੇ ਰੱਖ ਆਪਣੇ ਤੱਕ, ਜਿਹੜਾ ਭਲਾ ਕਰਦਾ ਉਹਨਾਂ ਨੂੰ ਸੰਸਾਰ ਤੱਕ ਦੂਰ ਦੂਰ ਤੱਕ ਦਿਖਾ ਸੁਣਾ ਕਿ ਲੋਕ ਹੋਰਾਂ ਨੂੰ ਵੀ ਜਾਗ ਆ ਜਾਏ। ਸਾਡੇ ਬਾਬੇ ਨੇ ਵੀਹਾਂ ਰੁਪਈਆਂ ਦਾ ਲੰਗਰ ਲਾਇਆ, ਜੱਗ ਜ਼ਾਹਰ ਕਰਤਾ ਵੀਹਾਂ ਦਾ ਲੰਗਰ। ਜੇ ਲੁਕਾਉਣਾ ਹੁੰਦਾ ਤਾਂ ਬਾਬਾ ਸਾਡਾ ਬਾਬਾ ਵੀ ਤਾਂ ਲੁਕੋ ਹੀ ਸਕਦਾ ਹੈਗਾ। ਜਿੱਥੋਂ ਸਾਨੂੰ ਐਡੀ ਵੱਡੀ ਸੇਧ ਲੱਗੀ ਹੈ ਤਾਂ ਅੱਜ ਸਾਰੇ ਸੰਸਾਰ ਦੇ ਵਿੱਚ ਮਹਾਰਾਜ ਦਾ ਲੰਗਰ ਚੱਲ ਰਿਹਾ ਵਾ, ਸਾਂਝ ਪਾਈ ਮਹਾਰਾਜ ਨੇ, ਠੀਕ ਹੈ ਨੀ। ਇਸ ਕਰਕੇ ਉਹ ਤੇ ਜਿਹੜੇ ਲੋਕ ਸੀਗੇ, ਜਿਹੜੇ ਪਖੰਡੀ ਲੋਕ ਸੀਗੇ, ਹਾਂ ਇੱਕ ਚੀਜ਼ ਆ ਕਿ ਹਾਂ ਢੰਡੋਰਾ ਨਹੀਂ ਪਿੱਟਣਾ, ਲੁਕਾਉਣਾ ਨੀਗਾ, ਪਰ ਢੰਡੋਰਾ ਵੀ ਨਹੀਂ ਬਹੁਤ ਜ਼ਿਆਦਾ ਪਿੱਟਣਾ ਕਿ ਮੈਂ ਜਾ ਕੇ ਲੋਕਾਂ ਦੇ ਬੂਹੇ ਖੜਕਾ ਖੜਕਾ ਕੇ ਤੇ ਲੋਕਾਂ ਨੂੰ ਫੜ ਫੜ ਕਹੀ ਜਾਵਾਂ ਕਿ ਮੈਂ ਬੜਾ ਦਾਨੀ ਆ ਤੇ ਮੈਂ ਬੜੀ ਸੇਵਾ ਕੀਤੀ। ਸਾਂਝ ਪਾ, ਢੰਡੋਰਾ ਨਹੀਂ ਪਿੱਟਣਾ, ਲੁਕਾਉਣਾ ਬਿਲਕੁਲ ਨੀਗਾ। ਤੇ ਜਿਹੜੀ ਦੂਸਰੀ ਗੱਲ ਮੈਂ ਕਰਨ ਲੱਗਾ ਹੈਗਾ ਕਿ ਇਹ ਜਿਹੜੇ ਦੇਹਧਾਰੀ ਬਾਬੇ, ਠੱਗ, ਚੋਰ ਜਿਹੜੇ ਵੜੇ ਹੋਏ ਆ ਧਰਮਾਂ ਦੇ ਵਿੱਚ, ਇਹ ਉਹਨਾਂ ਨੇ ਇੱਕ ਇਹ ਪ੍ਰਥਾ ਤਿਆਰ ਕਰਕੇ ਤੇ ਲੋਕਾਂ ਦੇ ਵਿੱਚ ਪ੍ਰਚਲਿਤ ਕੀਤੀ ਸੀਗੀ, ਕਿਉਂਕਿ ਉਹਨਾਂ ਨੇ ਤੁਹਾਨੂੰ ਵੀ ਲੁੱਟਣਾ ਸੀਗਾ, ਤੁਹਾਡੇ ਆਂਢੀ ਗੁਆਂਢੀ ਨੂੰ ਵੀ ਲੁੱਟਣਾ ਸੀਗਾ, ਤੁਹਾਡੇ ਪਰਿਵਾਰ ਦੇ ਹੋਰਾਂ ਮੈਂਬਰਾਂ ਨੂੰ ਵੀ ਲੁੱਟਣਾ ਸੀਗਾ ਕਿ ਇੱਕ ਹੱਥ ਨਾਲ ਦਾਨ ਕਰ ਤਾਂ ਦੂਸਰੇ ਨੂੰ ਪਤਾ ਨਾ ਲੱਗੇ। ਉਹ ਤਾਂ ਹੀ ਕਰਕੇ ਕੀਤੀ ਸੀ ਕਿਉਂਕਿ ਉਹਨਾਂ ਨੂੰ ਜੇ ਤੁਸੀਂ ਆਪਣੇ ਭਰਾ ਨੂੰ, ਯਾਰ ਨੂੰ, ਦੋਸਤ ਨੂੰ ਜਾਂ ਆਂਢ ਗੁਆਂਢ ਨੂੰ ਦੱਸਤਾ ਤਾਂ ਉਹਨੂੰ ਪਤਾ ਲੱਗ ਜਾਣਾ, ਫਿਰ ਤੁਸੀਂ ਦਾਨ ਕੀਤਾ, ਉਹਨੇ ਨਹੀਂ ਕਰਨਾ, ਉਹਨੇ ਕਹਿਣਾ ਲੈ ਇਹਨੂੰ ਤਾਂ ਆਲਰੇਡੀ ਮੈਂ ਸਮਾਨ ਦੇ ਚੁੱਕਾ ਵਾਂ। ਇਸ ਕਰਕੇ ਆਪਾਂ ਜਿਹੜੀ ਸੇਧ ਆ ਅਕਾਲ ਪੁਰਖ ਪਰਮਾਤਮਾ ਤੋਂ ਲੈਣੀ ਆ, ਮੂਰਖਾਂ ਦੇ ਮਗਰ ਨਹੀਂ ਲੱਗਣਾ। ਤੇ ਅੱਜ ਕੱਲ੍ਹ ਮੂਰਖਤਾ ਬਹੁਤ ਜ਼ਿਆਦਾ ਵੱਧ ਗਈ ਆ। ਤੇ ਮਹਾਰਾਜ ਗੁਰਬਾਣੀ ਕਹਿੰਦੇ ਗੁਰੂ ਜਿਨਾ ਕਾ ਅੰਧਲਾ, ਸਿੱਖ ਵੀ ਅੰਧਲੇ ਕਰਮ ਕਰਿਆ। ਅਸੀਂ ਅੰਨੇ ਗੁਰੂਆਂ ਦੇ ਪੱਲੇ ਫੜ ਲਿਆ, ਅਸਲ ਗੁਰੂ ਨੂੰ ਭੁੱਲ ਗਏ ਆ। ਅਸਲ ਗੁਰੂ ਹੁਣ ਹੈ ਕਿੱਥੇ ਆ? ਅਸਲ ਗੁਰੂ ਬੰਦੇ ਦੇ ਅੰਦਰ ਹੀ ਆ। ਤੇ ਉਸ ਅੰਦਰ ਵਾਲੇ ਗੁਰੂ ਦੇ ਨਾਲ ਆਪਾਂ ਉਸ ਗੁਰੂ ਦੀ ਧਾਰਨਾ ਕਰਨੀ ਆ। ਤੇ ਧਾਰਨਾ ਵੀ ਸੁਣ ਲਓ ਹੁਣ, ਮਹਾਰਾਜ ਕਿਰਪਾ ਕਰਦੇ ਆ, ਆਪਾਂ ਨੂੰ ਬਚਨ ਕਰਦੇ ਆ ਬਾਣੀ ਦੇ ਵਿੱਚ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਠੀਕ ਆ, ਅੰਦਰ ਜਿਹੜਾ ਆਪਣੇ ਗੁਰੂ ਬੈਠਾ ਨਾ, ਉਹਨੂੰ ਪਛਾਣ ਮਹਾਰਾਜ ਕਹਿੰਦੇ। ਤੇ ਇਹਦੀ ਪਛਾਣ ਕਿੱਦਾਂ ਆਉਣੀ ਆ? ਅੰਮ੍ਰਿਤ ਵੇਲੇ ਸਾਂਭਣਾ ਪੈਣਾ। ਅੰਮ੍ਰਿਤ ਵੇਲੇ, ਇਹ ਗੱਲ ਨੋਟ ਕਰ ਲਓ, ਅੰਮ੍ਰਿਤ ਵੇਲੇ ਉੱਠ ਕੇ ਸਾਰੇ ਹੀ ਧਾਰਮਿਕ ਕਾਰਜ ਕਰਨ ਤੋਂ ਪਹਿਲਾਂ ਜਿੰਨਾ ਹੋ ਸਕਦਾ ਸਭ ਤੋਂ ਪਹਿਲਾਂ ਸਿਮਰਨ ਕਰਨਾ, ਸਿਮਰਨ ਜਾਪ ਕਰਨਾ। ਤੇ ਮਹਾਰਾਜ ਨੇ ਵਿਧੀ ਵਿਧਾਨ ਵੀ ਦੱਸਿਆ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਹੁਣ ਜਦੋਂ ਆਪਾਂ ਸਿਮਰਨ ਕਰਾਂ ਵਾਹਿਗੁਰੂ ਵਾਹਿਗੁਰੂ, ਜਿੱਦਾਂ ਵੀ ਕਰਨਾ ਵਾ, ਕੋਈ ਇਹਦੇ ਵਿੱਚ ਉਹ ਨਹੀਂਗਾ, ਚਲੋ ਆਪਾਂ ਕਰਦੇ ਵੀ ਥੋੜਾ, ਜਦੋਂ ਤੁਸੀਂ ਸਿਮਰਨ ਕਰਨਾ ਵਾ ਤੁਹਾਡੀ ਜਿਹੜੀ ਆਵਾਜ਼ ਆ ਉਹ ਕੰਨਾਂ ਤੱਕ ਪਹੁੰਚਣੀ ਚਾਹੀਦੀ ਆ। ਤੇ ਇਸ ਆਵਾਜ਼ ਦੇ ਵਿੱਚ ਹੀ ਆਪਾਂ ਧਿਆਨ ਨੂੰ ਰੱਖਣਾ ਵਾ, ਕਿਤੇ ਮੱਥੇ ਤੇ, ਨੱਕ ਤੇ, ਕੰਨ ਤੇ ਜਾਂ ਕਿਤੇ ਹੋਰ ਨਹੀਂ ਲਾਉਣਾ, ਸਿਰਫ ਇਸ ਸਾਊਂਡ ਵਿੱਚ ਧਿਆਨ ਰੱਖਣਾ ਵਾ। ਅੱਖਾਂ ਬੰਦ ਕਰਕੇ ਇਕਾਂਤ ਵਿੱਚ ਕੋਸ਼ਿਸ਼ ਕਰਨੀ ਆ। ਤਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਦੋਂ ਸਿਮਰਨ ਕਰੋਗੇ ਥੋੜੇ ਦਿਨ, ਤਾਂ ਫੇਰ ਜਿਹੜੀ ਧਾਰਨਾ ਅੰਦਰਲੇ ਗੁਰੂ ਦੀ ਹੋਣੀ ਆ, ਫੇਰ ਮਹਾਰਾਜ ਨੇ ਆਪ ਸੋਝੀ ਪਾਉਣੀ ਆ। ਤੇ ਉੱਥੇ ਮੂਰਖ ਬੰਦਾ ਨਾ, ਮਹਾਮੂਰਖ ਬੰਦਾ ਵੀ ਜਿਹੜਾ ਕਹਿੰਦਾ ਕਿ ਮੈਨੂੰ ਪਤਾ ਹੀ ਨਹੀਂ ਧਰਮ ਦਾ, ਉਹਨੂੰ ਵੀ ਮਹਾਰਾਜ ਬ੍ਰਹਮ ਗਿਆਨੀ ਬਣਾ ਦਿੰਦੇ ਆ, ਅੰਦਰੋਂ ਗਿਆਨ ਦਾ ਪ੍ਰਗਟਾਵਾ ਹੁੰਦਾ। ਤੇ ਮਹਾਰਾਜ ਹਰੇਕ ਗੱਲ ਗੁਰਬਾਣੀ 'ਚ ਕਹਿ ਰਹੇ ਆ, ਖੋਲ ਪੇ ਦਾਦੇ ਕਾ ਡਿੱਠਾ ਖਜ਼ਾਨਾ। ਇਹ ਖਜ਼ਾਨਾ ਇਹ ਅੰਮ੍ਰਿਤ ਵੇਲੇ ਖੁੱਲਦਾ ਹੀ ਹੈ। ਹਾਂਜੀ,
ਸਿਮਰਨ ਕਰਨਾ ਕਿਉਂ ਜ਼ਰੂਰੀ ਆ? ਜੇ ਆਪਾਂ ਸਾਫ਼ ਦਿਲ ਨਾਲ ਚੱਲਦੇ ਆ, ਸੇਵਾ ਕਰਦੇ ਆ, ਤੇ ਸਿਮਰਨ ਕਰਨਾ ਹੀ ਕਿਉਂ ਜ਼ਰੂਰੀ ਆ?
ਨੰਬਰ ਇੱਕ ਦੇਖੋ, ਮਹਾਰਾਜ ਕਹਿੰਦੇ ਸਾਚ ਬਿਨਾਂ ਕਿਆ ਹੋਵਤ ਸੋਚਾ। ਠੀਕ ਆ, ਦਿਲ ਸਾਫ਼ ਹੀ ਨਹੀਂ ਹੋ ਸਕਦਾ ਤੁਹਾਡਾ, ਜਿੰਨਾ ਮਰਜ਼ੀ ਦਿਲ ਸਾਫ਼ ਕਰ ਲਓ, ਆਪਣੇ ਆਪ ਦਿਲ ਸਾਫ਼ ਨਹੀਂ ਹੋ ਸਕਦਾ। ਇਹਨੂੰ ਸਾਫ਼ ਕਰਨ ਲਈ ਪਹਿਲਾਂ ਸਿਮਰਨ ਕਰਨਾ ਪੈਣਾ, ਫੇਰ ਖੇਡ ਹੀ ਸਾਰੀ ਬਾਹਰ ਸਮਝ ਆਉਣੀ ਆ। ਇਹ ਜਿਹੜੇ ਮਨ ਨੂੰ ਆਪਣੇ ਆਪ ਨੂੰ ਬੰਦਾ ਸੁੱਚਾ ਕਰਕੇ ਬੈਠਾ ਜਾਂ ਆਪਣੇ ਮਨ ਨੂੰ ਸਾਫ਼ ਕਰਕੇ ਬੈਠਾ ਵਾ, ਇਹ ਸਾਫ਼ ਹੈ ਨਹੀਂ ਗਾ, ਇਹ ਭਰਮ ਦੇ ਵਿੱਚ ਆ। ਇਹਨੂੰ ਪਹਿਲਾਂ ਧਰਮ 'ਚ ਜਾਣਾ ਪੈਣਾ, ਧਰਮ ਆਪਣੇ ਗੁਰੂ ਦੇ ਉਪਦੇਸ਼ਾਂ ਨੂੰ ਮੰਨਣਾ ਪੈਣਾ। ਇਹ ਜਿਹੜਾ ਸਾਊਂਡ ਆ ਵਾਹਿਗੁਰੂ, ਇਹ ਜਿਹੜੀ ਵਾਈਬ੍ਰੇਸ਼ਨ ਆ, ਇਹ ਜਿਹੜੀ ਧੁਨ ਆ, ਇਹੋ ਹੀ ਧੁਨ ਦੀ ਮਹਾਰਾਜ ਗੱਲ ਕਰ ਰਹੇ ਆ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਇਸ ਵਾਈਬ੍ਰੇਸ਼ਨ ਨੇ ਇਸ ਵਾਈਬ੍ਰੇਸ਼ਨ ਨੇ ਤੁਹਾਨੂੰ ਸਾਰਾ ਹੀ ਕੁਝ ਸਮਝਾਉਣਾ ਵਾ। ਤੇ ਇੱਥੋਂ ਹੀ ਸਾਰੀ ਪਹਿਲੋਂ ਜਿਹੜਾ ਮਨ ਸੁੱਚਾ ਹੋਣਾ, ਸਾਫ਼ ਹੋਣਾ, ਫੇਰ ਪਤਾ ਲੱਗਣਾ। ਹੁਣ ਆਪਾਂ ਜਿਹੜੇ ਜਿਹੜਾ ਇਹ ਧਰਮ ਦਾ ਰਸਤਾ ਨਾ, ਜਿਵੇਂ ਜਿਵੇਂ ਤੁਰਾਂਗੇ ਤਿਵੇਂ ਤਿਵੇਂ ਪਤਾ ਲੱਗਦਾ। ਹੁਣ ਇਹ ਜਿਹੜਾ ਮਨ ਦੁਨੀਆ ਸੁੱਚਾ ਕਰਕੇ ਬੈਠੀ, ਆਪਾਂ ਕਹਿ ਦਿੰਦੇ ਆ ਮਨ ਸੁੱਚਾ ਕਰਕੇ ਗੁਰਦੁਆਰੇ ਜਾਓ, ਮਨ ਸੁੱਚਾ ਕਰਕੇ ਸੇਵਾ ਕਰੋ, ਮਨ ਸਾਫ਼ ਕਰਕੇ। ਕਿੱਦਾਂ ਕਿਹੜੇ ਮਟੀਰੀਅਲ ਨਾਲ ਮਨ ਸਾਫ਼ ਕਰ ਲਾਂਗੇ ਆਪਾਂ? ਇਹ ਕੋਈ ਕੱਪੜਾ ਥੋੜਾ ਜਿਹਨੂੰ ਆਪਾਂ ਸਾਬਣ ਨਾਲ ਧੋ ਲਾਂਗੇ, ਸਰਫ ਨਾਲ ਧੋ ਲਾਂਗੇ। ਇਹਨੂੰ ਨਾਮ ਦੇ ਨਾਲ ਹੀ ਧੋਤਾ ਜਾਣਾ ਮਨ ਨੇ। ਤੇ ਜਦੋਂ ਧੋਤਾ ਜਾਣੇ ਧੋਤਾ ਜਾਣਾ ਵਾ, ਫੇਰ ਸਾਰੀ ਸਮਝ ਲੱਗਣੀ ਅਸਲ ਧਰਮ ਦੀ। ਫੇਰ ਬਾਹਰੋਂ ਕਹਿ ਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ, ਅੰਦਰਗਤ ਸਾਰੀ ਖੇਡ ਆਪਣੇ ਆਪ ਬਣਦੀ ਆ। ਇਸ ਕਰਕੇ ਸਿਮਰਨ ਕਰਨਾ ਹੀ ਪੈਣਾ, ਨਹੀਂ ਤੇ ਖੇਡ ਨਹੀਂ ਬਣਨ ਵਾਲੀ। ਨਾ ਦੁੱਖ ਮਿਟਣੇ ਆ, ਨਾ ਰੋਗ ਮਿਟਣੇ ਆ, ਨਾ ਕਲਾ ਕਲੇਸ਼ ਮਿਟਣੇ ਆ, ਉਹ ਸਾਰਾ ਕੁਛ ਤਿਵੇਂ ਹੀ ਖੜਾ ਰਹਿਣਾ ਜਿੱਦਾਂ ਪਹਿਲਾਂ ਚੱਲ ਰਿਹਾ। ਸਿਮਰਨ ਕਰਨਾ ਪੈਣਾ। ਹੁਣ ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਵਾਰ-ਵਾਰ ਸਿਮਰਨ ਤੇ ਜ਼ੋਰ ਦੇ ਰਹੇ ਆ, ਅਸੀਂ ਪੜ੍ਹਦੇ ਰੋਜ਼ ਆ, ਮੰਨਦੇ ਫੇਰ ਨਹੀਂ ਗੇ। ਠੀਕ ਹੈ। ਇਸ ਕਰਕੇ ਬਿਨਾਂ ਸਿਮਰਨ ਤੋਂ ਜਿਹੜੇ ਕਈ ਕਈ ਗੁਰਮੁਖ ਪਿਆਰੇ ਹੈਗੇ ਆ, ਉਹ ਹੁਣ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਕਿ ਕਈਆਂ ਦਾ ਘੱਟ ਸਿਮਰਨ ਦੇ ਨਾਲ ਜਾਂ ਸਿਮਰਨ ਨਾ ਕੀਤਾ ਵੀ ਕਿਸੇ ਵੇਲੇ ਗੱਲ ਥੋੜ੍ਹੀ ਬਣ ਜਾਂਦੀ ਆ। ਉਹ ਬਣਦੀ ਆ ਪੂਰਬਲੇ ਜਨਮ ਦੇ, ਜਿਹੜਾ ਪਿਛਲਾ ਕੀਤਾ ਹੋਇਆ, ਉੱਥੇ ਕਿਤੇ ਜਿੱਦਾਂ ਜੀਵਨ ਜਿਹੜਾ ਖਤਮ ਹੋ ਗਿਆ ਸੀਗਾ ਤੇ ਉਹ ਬਾਅਦ ਚ ਦੁਬਾਰਾ ਸ਼ੁਰੂ ਹੋ ਜਾਂਦਾ, ਠੀਕ ਹੈ ਨਾ। ਤੇ ਨਾਰਮਲ ਸਾਰਿਆਂ ਦੀ ਖੇਡ ਇਦਾਂ ਨਹੀਂ ਬਣਦੀ, ਸਿਮਰਨ ਕਰਨਾ ਪੈਂਦਾ, ਸਿਮਰਨ ਤੋਂ ਬਗੈਰ ਬਹੁਤ ਔਖਾ। ਹਾਂਜੀ,
ਤੁਹਾਡੇ ਕਹਿਣ ਦਾ ਭਾਵ ਆ ਕਿ ਨਾਮ ਜਪਣਾ ਹੀ ਪੈਣਾ ਵਾ, ਪਰ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਦਾ ਉਹਨਾਂ ਦਾ ਜੀਵਨ ਕਿੱਦਾਂ?
ਦੇਖੋ ਅਸਲ ਵਿੱਚ ਮੇਰਾ ਕਹਿਣਾ ਨੀਗਾ, ਇਹ ਮਹਾਰਾਜ ਸਾਨੂੰ ਗੁਰਬਾਣੀ ਦੇ ਵਿੱਚ ਸੋਝੀ ਪਾਉਂਦੇ, ਉਹ ਅਕਾਲ ਪੁਰਖ ਪਰਮਾਤਮਾ ਹੀ ਸਾਨੂੰ ਇਸ ਰਸਤੇ ਤੇ ਤੋਰ ਰਹੇ ਆ, ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਸਾਨੂੰ ਸੋਝੀ ਪਾ ਰਹੇ ਆ। ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਹਿ ਰਹੇ ਆ, ਜਿਹੜੇ ਨਹੀਂ ਜਪਦੇ ਤੇ ਪਰ ਮਹਾਰਾਜ ਕਹਿੰਦੇ ਆ ਕਿ ਨਾਮ ਬਿਨਾ ਜੇਤਾ ਵਿਵਹਾਰ, ਜਿਉ ਮਿਰਤਕ ਮਿਥਿਆ ਸਿੰਗਾਰ। ਜਿਹੜੇ ਨਾਮ ਨਹੀਂ ਜਪਦੇ ਉਹਨਾਂ ਦਾ ਜੀਵਨ, ਉਹਨਾਂ ਲੋਕਾਂ ਦਾ ਜੀਵਨ ਇਸ ਤਰੀ ਇਸ ਤਰ੍ਹਾਂ ਦਾ ਜਿਵੇਂ ਇੱਕ ਮੁਰਦੇ ਨੂੰ ਸ਼ਿੰਗਾਰਿਆ ਹੁੰਦਾ। ਹੁਣ ਜਿਹੜਾ ਮੁਰਦਾ ਨਾ ਤਾਂ ਬੋਲ ਸਕਦਾ, ਨਾ ਸੁਣ ਸਕਦਾ, ਨਾ ਤੁਰ ਸਕਦਾ, ਕੁਛ ਨਹੀਂ ਕਰ ਸਕਦਾ। ਫੇਰ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਉਹ ਧਰਮ ਦੇ ਰਾਸਤੇ ਤੇ ਫਿਰ ਕਿੱਦਾਂ ਚੱਲ ਜੂਗਾ। ਇਸ ਕਰਕੇ ਬੜੀਆਂ ਬੜੇ ਮਹਾਰਾਜ ਨੇ ਬਚਨ ਕੀਤੇ ਜਿਹੜੇ ਨਾਮ ਤੋਂ ਬਿਨਾਂ ਸੱਪ ਵਰਗਾ ਜੀਵਨ ਜੀਂਦੇ ਆ। ਬਹੁਤ ਕੁਛ ਮਹਾਰਾਜ ਨੇ ਇਸ ਚੀਜ਼ ਦੇ ਉਪਦੇਸ਼ ਦਿੱਤੇ ਆ। ਸੋ ਇਹ ਇੰਨੀਆਂ ਕੁ ਵਿਚਾਰਾਂ ਤੁਹਾਡੇ ਨਾਲ ਸਾਂਝ ਪਾਉਣੀ ਸੀਗੀ। ਗੁਰਮੁਖ ਪਿਆਰਿਓ, ਨਾਮ ਜ਼ਰੂਰ ਜਪਿਆ ਕਰੋ। ਨਾਮ ਜਪਣ ਤੋਂ ਬਗੈਰ ਬਹੁਤ ਔਖਾ ਧਰਮ ਦਾ ਰਸਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।